ਮੇਰੀ ਗੱਲ ਸੁਣ, ਓ ਜਾ, ਤੈਨੂੰ ਮੈਂ ਦੱਸੀ ਜਾਨਾ, ਉਸਤਾਦ, ਤੈਨੂੰ ਮੈਂ ਕਹੀ।
ਚਾਚਾ, ਛੁਡਾ ਯਾਰ, ਉਹਨਾਂ ਨਾਲ ਲੜੀ ਜਾਂਦੀ ਉਹ, ਤੁਸੀਂ ਬੈਠੇ ਦੇਖੀ ਜਾਂਦੇ ਇੱਥੇ।
ਮਾਰ ਲੈਣ ਦੇ ਯਾਰ ਇਹਨਾਂ ਨੂੰ, ਤੇਰੇ ਦਾ ਚੁਗਲਖੋਰ ਆ ਇਹ, ਰੋਜ਼ ਦਾ ਕੰਮ, ਅੱਜ ਦਾ ਨਹੀਂ ਇਹਨਾਂ ਦੇ, ਮਾਰ ਲੈਣ ਦੇ ਇੱਕ ਅੱਧੇ ਇਹਨਾਂ ਨੂੰ।
ਓ ਜਾ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਗੱਲ ਕੀ ਹੋਣੀ, ਇਹਨੂੰ ਪੁੱਛੋ।
ਸਾਬੀ ਭਰਾ, ਲੜਦੇ ਕਾਹਤੋਂ ਆ? ਕੀ ਗੱਲ ਹੋ ਗਈ ਅੱਜ?
ਕੁਛ ਨਹੀਂ ਯਾਰ, 15 ਸਾਲਾਂ ਦਾ ਭਰਾ ਬਾਹਰੋਂ ਆਇਆ ਦੁਬਈ ਚੋਂ, ਇਹਨੇ ਪਤਾ ਨਹੀਂ ਕੀ ਭਾਨੀ ਮਾਰਤੀ, ਕੁੜੀ ਵਾਲਿਆਂ ਨੂੰ ਕੀ ਕਹਿਤਾ ਵਾ, ਉਹ ਜਵਾਬ ਦੇ ਗਏ ਆ।
ਕੋਈ ਨਹੀਂ, ਸਮਝਾਉਣਾ ਮੈਂ। ਹਾਂ, ਤੇਰਾ ਇਹੀ ਕੰਮ ਹੈ ਚੁਗਲੀਆਂ ਦਾ? ਬੰਦ ਕਰ ਦੇ ਕੰਮ ਹੁਣ, ਇਹ ਚੰਗਾ ਕੰਮ ਨਹੀਂ ਹੈਗਾ। ਚਲੋ ਘਰ ਨੂੰ ਹੁਣ ਟਾਈਮ ਨਾਲ, ਕੋਈ ਨਹੀਂ।
ਪਰੇ ਹੋ ਜਾ। ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਆਊਂ। ਓ ਬੱਲੇ ਰਾਮੂ, ਕਿੱਦਾਂ?
ਠੀਕ ਆ ਭਾਜੀ, ਠੀਕ ਆ।
ਕਦੋਂ ਆਇਆ ਪਿੰਡੋਂ?
ਮੈਂ ਕੱਲ੍ਹ ਹੀ ਆਇਆ ਸੀ।
ਕੱਲ੍ਹ ਆਇਆ?
ਆਹੋ।
ਤੈਨੂੰ ਗੱਲ ਦੱਸਾਂ?
ਹਾਂ, ਦੱਸੋ।
ਇਸ ਪਿੰਡ ਦੇ ਵਿੱਚ ਰੇੜ੍ਹੀ ਨਾ ਲਾਇਆ ਕਰ।
ਅੱਛਾ।
ਇਹ ਤਾਂ ਪਿੰਡ ਹੀ ਸਾਰਾ ਨੰਗਾ ਦਾ। ਇੱਥੇ ਕਿਸੇ ਵੀ ਬੰਦੇ ਕੋਲ ਪੈਸਾ ਨਹੀਂ ਹੈਗਾ। ਸਾਰੇ ਤੈਨੂੰ ਮੇਰੇ ਵਰਗੇ ਸਰਮਾਏਦਾਰ ਨਹੀਂ ਮਿਲਣੇ।
ਉਹ ਤੁਹਾਨੂੰ ਲੱਗਦੇ ਨੇ, ਸਾਨੂੰ ਤਾਂ ਬਹੁਤ ਵਧੀਆ ਪਿੰਡ ਵਾ।
ਹਾਂ?
ਸਾਨੂੰ ਤਾਂ ਬਹੁਤ ਵਧੀਆ ਵਾ।
ਇਹ ਚ ਲੂਣ ਘੱਟ ਆ।
ਆਹੋ, ਅਸੀਂ ਨੂਨ ਪਾ ਦਿੰਨੇ ਆਂ।
ਥੋੜ੍ਹਾ ਨਮਕ ਪਾਇਆ ਕਰ। ਮੇਰੀ ਗੱਲ ਸੁਣ।
ਹਾਂ।
ਤੂੰ ਆਪਣੇ ਆ ਨਾਲ ਦਾ ਪਿੰਡ ਨਹੀਂ ਜਿਹੜਾ?
ਆਹੋ, ਅੱਛਾ, ਇਹ ਗੋਪਾ ਰਾਮਾ।
ਗੋਪਾ ਰਾਮਾ ਪਿੰਡ ਬਹੁਤ ਵਧੀਆ ਆ।
ਓ ਯਾਰ, ਸਾਨੂੰ ਦੂਰ ਪੈ ਜਾਂਦਾ, ਇੱਥੇ ਹੀ ਸਹੀ ਹੈ, ਲੋਕੀ ਵਧੀਆ ਨੇ ਬਹੁਤ।
ਉਹ ਫੇਰ ਤੂੰ ਭੁੱਖਾ ਹੀ ਮਰਨਾ ਆ, ਤੈਨੂੰ ਦੂਰ ਪੈਂਦਾ, ਪਿੰਡ ਦੇ ਬੰਦੇ NRI ਆ, ਪੈਸੇ ਵੱਧ ਵਟਾਉਂਦੇ ਆ।
ਇੱਧਰ ਵੀ ਹੈਗੇ NRI, ਹੈਂ? ਇੱਧਰ ਵੀ ਸਹੀ ਹੈ।
ਇੱਥੇ ਸਹੀ ਆ?
ਆਹੋ, ਇੱਧਰ ਗੋਲਡੀ ਭਾਜੀ ਆਪਣਾ ਬਹੁਤ ਵਧੀਆ ਵਾ।
ਗੋਲਡੀ ਭਾਜੀ, ਓਏ ਉਹ ਛੱਡ ਦੇ ਤੂੰ, ਸਾਰੇ ਏਦਾਂ ਦੇ ਹੀ ਆ। ਆਹ ਹੁਣੀਂ ਮੇਰੇ ਛਿੱਤਰ ਪਵਾ ਕੇ ਹਟੇ, ਮੇਰਾ ਕੋਈ ਕਸੂਰ ਵੀ ਹੈ ਨਹੀਂ ਸੀ। ਓਕੇ ਕਹਿੰਦੇ ਅਖੇ ਜੀ ਤੂੰ ਭਾਨੀਆਂ ਮਾਰਦਾ। ਕਦੀ ਰਾਮੂ ਸਹੀ ਦੱਸੀਂ, ਮੈਂ ਕਦੀ ਕਿਸੇ ਬਾਰੇ ਚੁਗਲੀ ਕੀਤੀ ਪਿੰਡ 'ਚ?
ਨਾ, ਨਾ ਜੀ, ਕਦੇ ਨਹੀਂ।
ਮੈਂ ਕਹਿੰਦਾ ਅੱਜ ਤਾਈਂ ਮੈਂ ਕਿਸੇ ਦੀ ਭਾਨੀ ਨਹੀਂ ਮਾਰੀ। ਪਤਾ ਕੀ ਕਹਿੰਦੇ ਆ? ਕਹਿੰਦੇ ਆ ਕਿ ਇਹ ਬੰਦਾ ਸਹੀ ਨਹੀਂ। ਸੱਚ, ਇਹ ਬੰਦਾ ਸਹੀ ਨਹੀਂ ਇਹ। ਮੈਂ ਦੱਸ, ਪਿੰਡ ਦੇ ਵਿੱਚ ਯਾਰ ਕਦੀ ਵੀ ਏਦਾਂ ਦਾ ਕਦੀ ਕੰਮ ਹੋਇਆ?
ਨਾ, ਨਾ, ਕਦੇ ਨਹੀਂ ਹੋਇਆ ਜੀ।
ਪਤਾ ਨਹੀਂ ਕਾਹਤੋਂ ਲੋਕ ਹੁਣ ਵੀ ਦੇਖਦੇ ਪਏ ਆ। ਚੱਲ ਠੀਕ ਆ, ਉਹਨਾਂ ਨੇ ਕਹਿਣਾ ਖਰੇ ਮੈਂ ਤੈਨੂੰ ਚੁਗਲੀ ਲਾਉਣ ਡਿਆ, ਹੈਨਾ?
ਚਿੱਟਾ ਹੋ ਨਾ ਤੁਸੀਂ।
ਆ ਸਮਝੀਦਾ ਹੁੰਦਾ। ਹਾਂ। ਕੱਲ੍ਹ ਨੂੰ ਟੱਕਰਦੇ ਆਪਾਂ।
ਠੀਕ, ਓਕੇ, ਓਕੇ।
ਚਲੋ। ਓ ਬੱਲੇ ਗੋਰਿਆ, ਕਿੱਦਾਂ ਬਈ?
ਵਧੀਆ ਚਾਚਾ।
ਕਿੱਧਰੋਂ ਆਇਆ?
ਮੈਂ ਇੱਧਰੋਂ ਹੀ ਆਇਆ ਸੀਗਾ।
ਅੱਛਾ।
ਚਾਚਾ, ਤੂੰ ਯਾਰ ਲੋਕਾਂ ਕੋਲ ਚੁਗਲੀਆਂ ਨਾ ਕਰਿਆ ਕਰ।
ਉਹ ਲੈ।
ਲੋਕਾਂ ਦੀਆਂ।
ਹਾਂ।
ਮੈਨੂੰ ਤੇਰੇ ਤੇ ਤਰਸ ਬਹੁਤ ਆਉਂਦਾ ਜੇ ਤੈਨੂੰ ਲੋਕ ਕੁੱਟਦੇ ਆ ਪਿੰਡ ਵਾਲੇ।
ਕੀ ਕਰਾਂ ਪੁੱਤ, ਖਰੇ ਕਰਮਾਂ 'ਚ ਹੀ ਛਿੱਤਰ ਲਿਖੇ ਹੋਏ ਆ। ਪਤਾ ਨਹੀਂ ਕਾਹਤੋਂ ਲੋਕੀ ਕੁੱਟਦੇ ਮੈਨੂੰ। ਇਹ ਪਿੰਡ ਵਾਲੇ ਕਹਿੰਦੇ, ਹੁਣ ਸੁਣ ਲੈ ਗੱਲ, ਇਹ ਕਹਿੰਦੇ ਮੈਂ ਚੁਗਲੀਆਂ ਕਰਦਾ। ਹੁਣ ਦੇਖ, ਆ ਤੇਰੇ ਭਾਪੇ ਦੀ ਮੈਂ ਕੋਈ ਚੁਗਲੀ ਕੀਤੀ ਸੀ?
ਨਹੀਂ, ਨਹੀਂ।
ਪਤਾ ਨਹੀਂ ਕਾਹਤੋਂ ਤੇਰੀ ਮਾਤਾ ਦਾ ਤਲਾਕ ਹੋ ਗਿਆ। ਮੈਂ ਕੋਈ ਚੁਗਲੀ ਨਹੀਂ ਪੁੱਤ ਕਰਦਾ ਕਿਸੇ ਦੀ। ਤੈਨੂੰ ਤਰਸ ਆਉਂਦਾ ਦੇਖ ਲਾ ਗੋਰਿਆ, ਕਿਸੇ ਨੂੰ ਪਿੰਡ 'ਚ ਮੇਰੇ ਤੇ ਤਰਸ ਨਹੀਂ ਆਉਂਦਾ। ਉਹ ਲੈ, ਆ ਹੁਣ ਲੱਗਦਾ ਮੂੰਗਫਲੀ ਵਾਲਾ ਮੇਰੇ ਮਗਰ ਪਾ ਤਾ।
ਆਹੋ ਤਾਂ ਸਾਈਂ, ਛਿੱਤਰ ਖਾਣੇ ਖਾਣੇ ਆ, ਨਾਲੇ ਮੇਰੇ ਵੀ ਵਜਾਊਗਾ। ਇਹਦੇ ਕੋਲ ਤਾਂ ਪਿੰਡ 'ਚ ਖੰਡ ਦਾ ਘਾਟਾ ਹੀ ਆ।
ਗਾਂ ਮੈਨੂੰ ਪਸੰਦ ਆ ਭਾਈ। ਦੁੱਧ ਕਿੰਨੇ ਦਿੰਦੀ ਆ?
ਇਹ 10 ਕਿਲੋ ਦੁੱਧ ਦਿੰਦੀ ਭਾਈ ਦੋ ਟਾਈਮ ਦਾ।
ਠੀਕ ਆ।
ਬਾਕੀ ਤੁਸੀਂ ਗਾਂ ਦੇਖ ਹੀ ਲਈ ਆ।
ਹਾਂ ਹਾਂ, ਗਾਂ ਦੇਖ ਲਈ ਆ।
ਹਾਂਜੀ।
सरदार जी।
ਹਾਂਜੀ।
पाठा पा दिया डंगरों को।
ਠੀਕ ਹੈ, ਚੱਲ ਫਿਰ ਤੂੜੀ ਇਕੱਠੀ ਕਰ ਉਧਰ, ਫਿਰ ਨਾਲੇ ਭਾਈ ਹੁਣਾਂ ਨੂੰ ਪਾਣੀ ਪੂਣੀ ਪਿਲਾਈਏ।
ਦੱਸੋ ਭਾਜੀ, ਤੁਸੀਂ ਕਿੰਨੇ ਪੈਸੇ ਲੈਣੇ ਆ?
ਭਾਜੀ, 50,000।
50,000 ਤਾਂ ਯਾਰ ਬਹੁਤ ਜ਼ਿਆਦਾ ਆ। ਆਪਾਂ ਰੋਜ਼ ਗਾਵਾਂ ਹੀ ਖਰੀਦੀ ਦੀਆਂ ਵਾ।
ਤੁਸੀਂ ਦੱਸ ਦਿਓ ਫਿਰ ਕਿੰਨਾ।
ਵਪਾਰੀ ਬੰਦੇ ਆ।
ਕਿੰਨਾ ਦੇਣਾ ਤੁਸੀਂ ਦੱਸ ਦਿਓ।
ਆਪਾਂ 35,000 ਰੁਪਇਆ ਦੇਵਾਂਗੇ।
ਚਲੋ ਠੀਕ ਆ ਭਾਜੀ, ਮੈਂ ਫਿਰ ਘਰੋਂ ਪਾਣੀ ਲਿਆਉਣਾ, ਨਾਲੇ ਤੁਸੀਂ ਆਪਣਾ ਸਾਧਨ ਮੰਗਾ ਲਓ।
ਹਾਂ ਹਾਂ, ਸਾਧਨ ਹੀ ਮੰਗਾ ਲੈਂਦੇ ਆ।
ਆਪਾਂ ਗਾਂ ਚੜ੍ਹਾ ਦਿੰਨੇ ਆ।
ਠੀਕ ਆ ਜੀ। ਆਪਾਂ ਕਰੀਏ ਫੋਨ, ਆਪਾਂ ਚੱਲੀਏ ਉਹ ਪਿੰਡ ਵਾਲੇ ਮੋੜ ਤੇ। ਹਾਂ, ਚੱਲ ਜਾ ਕੇ ਉਹਨੂੰ ਕਹੀਏ ਗੱਡੀ ਲੈ ਕੇ ਆ ਜਾ।
ਉੱਥੇ ਰੋਡ ਤੇ ਟੱਕਰ।
ਡਰਾਈਵਰ ਸਾਹਿਬ, ਹਾਂਜੀ, ਮੈਂ ਆ ਗਿਆ, ਰੋਡ ਤੇ ਆ ਗਿਆ ਮੈਂ, ਰੋਡ ਤੇ ਆ ਜਾਓ ਤੁਸੀਂ ਵੀ।
ਰੋਟੀ ਹੱਕ ਦੀ ਖਾਈਏ।
ਹਾਂਜੀ, ਆ ਜਾਓ, ਆ ਜਾਓ।
ਜੀ, ਭਾਵੇਂ ਬੂਟ ਬੂਟ।
ਹਾਂਜੀ, ਆ ਜਾਓ, ਰੋਡ ਤੇ ਖੜਾ ਮੈਂ। ਓਕੇ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ?
ਬਸ ਬਹੁਤ ਵਧੀਆ।
ਕਿਤੇ ਦੂਰੋਂ ਹੀ ਆਏ ਲੱਗਦੇ ਤੁਸੀਂ।
ਹਾਂ ਹਾਂ, ਦੂਰੋਂ ਆਏ ਆ।
ਹੈਂ?
ਦੂਰੋਂ ਆਏ ਆਪਾਂ।
ਬਈ ਦੇਖ ਲਾ ਵੀ ਰੱਬ ਦੇ ਰੰਗ, ਸਾਡੇ ਪਿੰਡ ਦੇ ਡਾਕਟਰਾਂ ਦੇ ਹੱਥ ਖੜੇ ਕਰਾਤੇ ਆ ਵਿੱਕੀ ਦੀ ਗਾਂ ਨੇ।
ਉਹ ਕਿਉਂ?
ਬਿਮਾਰ ਰਹਿੰਦੀ ਆ।
ਅੱਛਾ।
ਇਹ ਤਾਂ ਇੰਨੇ ਕੁ ਪੱਠੇ ਵੀ ਪਾਉਣ ਨਾ ਇੱਕ ਬੁੱਕ, ਨਾਲ ਹੀ ਬਸ ਇੰਨਾ ਕੁ ਗੋਹਾ ਕਰਦੀ ਆ।
ਹਾਂ, ਅੱਛਾ।
ਗਾਂ। ਹਾਂ। ਉੱਥੇ ਡਿੱਗ ਪੈਂਦੀ।
ਬੱਲੇ।
ਗਾਂ ਦੇ ਪੱਲੇ ਪੁੱਲੇ ਹੈ ਨਹੀਂ ਕੁਛ ਵੀ।
ਹਾਂ।
ਹੈ ਨਹੀਂ, ਹੈ ਨਹੀਂ। ਉਹਨਾਂ ਦੀ ਬੀਬੀ ਹੈ ਨਾ, ਉਹਨੇ ਮੈਂ ਕਹਿੰਦਾ ਬੜੇ ਪਾ ਕਰਾਏ ਗਾਂ ਦੇ।
ਬੱਲੇ।
ਮੈਂ ਕਹਿੰਦਾ ਕਾਲੂ ਭਾਈ ਇਹਦਾ ਨਾਂ।
ਕਾਲੂ ਇਹਦਾ ਨਾਂ, ਕਾਲੂ।
ਕਾਲੂ। ਇਹਨਾਂ ਦਾ ਬਾਪੂ ਫੌਜੀ ਆ।
ਹਾਂ।
ਉਹਨੂੰ ਇੱਕ ਦਿਨ ਚੜ੍ਹਿਆ ਗੁੱਸਾ। ਅੱਛਾ ਜੀ। ਉਹਨੇ ਚੱਕੀ ਦਨਾਲੀ, ਕਹਿੰਦਾ ਅੱਜ ਇਹਦੇ ਗੋਲੀ ਮਾਰ ਦੇਣੀ।
ਉਹ ਕਾਹਤੋਂ?
ਓ ਯਾਰ, ਇਹ ਬਿਮਾਰ ਰਹਿੰਦੀ ਹੈ ਨਾ।
ਅੱਛਾ।
ਉਹ ਜਦੋਂ ਨਾ ਤਾਂ ਗੋਲੀ ਮਾਰਨ ਲੱਗਾ ਤੇ ਮੌਕੇ ਤੇ ਜਾ ਕੇ ਮੈਂ ਮਾਰਿਆ ਸਾਈਕਲ ਘੁਮਾ ਕੇ।
ਹਾਂ।
ਮੈਂ ਕਿਹਾ, ਚਾਚਾ ਮੇਰੀ ਸੁਣ ਲੈ ਗੱਲ, ਮੈਂ ਜਾਨਵਰਾਂ ਨੂੰ ਬੜਾ ਪਿਆਰ ਕਰਦਾ।
ਉਹ ਸਾਰੇ ਕਰਦੇ ਆ।
ਭਾਜੀ, ਮੈਂ ਕੁਛ ਜ਼ਿਆਦਾ ਕਰਦਾ ਹੋਊਂਗਾ, ਤੂੰ ਕੀ ਲੈਣਾ ਦੇਣਾ?
ਯਾਰ, ਦੱਸਣ ਦਾ ਫਰਜ਼ ਵਾ।
ਤੇ ਜਦੋਂ ਉਹਨੂੰ ਮੈਂ ਕਿਹਾ ਨਾ, ਮੈਂ ਕਿਹਾ ਇਹ ਕੰਮ ਆਪਾਂ ਨਹੀਂ ਹੋਣ ਦੇਣਾ ਮਾੜਾ ਪਿੰਡ 'ਚ। ਤੁਸੀਂ ਇਹਦਾ ਭਾਈ ਪਹਿਲਾਂ ਪੀਤਾ ਦੁੱਧ, ਅੱਜ ਤੁਸੀਂ ਗੋਲੀਆਂ ਮਾਰਨ ਡਏ ਆ, ਇਹ ਤੁਹਾਡੇ ਲਈ ਕਿੰਨੀ ਕੁ ਚੰਗੀ ਗੱਲ ਆ?
ਸਹੀ ਗੱਲ ਕਹਿ ਤੀ ਫੇਰ ਤਾਂ।
ਹੈਂ? ਆਪਾਂ ਜੋ ਕਹਿਣਾ ਸੀ ਭਾਜੀ ਕਹਿ ਤਾ, ਬਾਕੀ ਕਹਿੰਦੇ ਹੁੰਦੇ ਮਰਜ਼ੀ ਆ, ਰਾਮ ਆਉਣਾ ਨਾ ਆਉਣਾ ਉਹ ਰੱਬ ਦੇ ਹੱਥ ਵੱਸ।
ਬਿਲਕੁਲ ਸਹੀ ਗੱਲ ਆ।
ਭਾਜੀ, ਆਪਾਂ ਤਾਂ ਕਹਿੰਦੇ ਆ ਵਾਹਿਗੁਰੂ ਦੇ ਉੱਤੇ ਕੁਛ ਨਹੀਂ ਹੈਗਾ।
ਕੁੱਖ ਵੀ ਨਹੀਂ।
ਠੀਕ ਆ ਕਿ ਨਹੀਂ? ਤੇ ਇੱਕ ਵਾਰੀ ਭਾਜੀ ਗਾਂ ਨੂੰ ਮਾੜਾ ਜਿਹਾ ਚੱਜ ਨਾਲ ਦੇਖ ਲਿਓ, ਕੀ ਪਤਾ ਤੁਹਾਡੇ ਨਾਲ ਹੀ ਕਿਤੇ ਗਾਂ ਦੀ ਜ਼ਿੰਦਗੀ ਬਣ ਜੂਗੀ। ਨਹੀਂ ਤਾਂ ਇਹ ਤਾਂ ਟੱਬਰ ਇੰਨਾ ਦੁਖੀ ਹੈ ਨਾ, ਇਹ ਤਾਂ ਮੈਂ ਕਹਿੰਦਾ ਉਹਨੂੰ ਧੱਕੇ ਮਾਰਨ ਨੂੰ ਫਿਰਦੇ ਗਾਂ ਨੂੰ।
ਅੱਛਾ।
ਹੋਰ ਕੀ।
ਚੱਲ ਦੇਖਦੇ ਆ।
ਹਾਂ, ਚਲੋ ਠੀਕ ਹੈ ਫੇਰ ਭਾਜੀ।
Okay, okay.
ਮੈਂ ਕਹਿੰਦਾ ਸ਼ੁਕਰ ਆ ਬਚ ਗਏ ਆਪਾਂ।
ਸਹੀ ਗੱਲ ਆ ਯਾਰ। ਲਓ ਉਸਤਾਦ ਜੀ, ਪੀਓ ਪਾਣੀ ਤੇ ਲਿਆਓ ਗੱਡੀ, ਲੱਦੀਏ ਗਾਂ।
ਕਿਹੜੀ ਗਾਂ?
ਕੀ ਗੱਲ?
ਕਿਹੜੀ ਗੱਡੀ?
ਕੀ ਗੱਲ ਕੀ ਹੋ ਗਈ ਭਾਜੀ?
ਅਸੀਂ ਨਹੀਂ ਲੈਣੀ ਗਾਂ, ਤੇਰੀ ਬਿਮਾਰ ਆ।
ਕਮਾਲ ਹੋ ਗਈ।
ਕੀ ਗੱਲ ਹੋ ਗਈ ਵਿੱਕੀ?
ਸਾਬੀ ਭਾ, ਹੁਣ ਇਹਨਾਂ ਨਾਲ ਗਾਂ ਦਾ ਸੌਦਾ ਹੋਇਆ, ਮੂੰਹੋਂ ਮੰਗਿਆ ਰੇਟ ਲਾਇਆ, ਹੁਣ ਇਹ ਦੋਨੇ ਜਣੇ ਮੁੱਕਰੀ ਜਾਂਦੇ ਯਾਰ।
ਅੱਛਾ।
ਆਹੋ।
ਇਹ ਕਾਹਤੋਂ ਮੁੱਕਰੀ ਜਾਂਦੇ ਆ?
ਕੀ ਪਤਾ ਯਾਰ ਕੀ ਗੱਲ, ਮੈਂ ਤਾਂ ਪਾਣੀ ਲੈਣ ਗਿਆ।
ਉਹ ਜਾਂਦਾ ਚੁਗਲਖੋਰ, ਉਹਨੇ ਕਿਹਾ ਹੋਣਾ ਵਾ।
ਉਹ ਫੜ ਲਓ ਪਿੰਡ ਵਾਲਿਓ।
<laughs> No, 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 no. <laughs>